ਸਤਿ ਸ਼੍ਰੀ ਅਕਾਲ ਜੀ ਸਾਰੇ ਕਿਸਾਨ ਵੀਰਾਂ ਨੂੰ ਤੇ YouTube Farmer channel ਤੇ ਸਵਾਗਤ ਹੈ ਤੁਹਾਡਾ ਸਭ ਦਾ। ਸੋ ਅੱਜ ਗੱਲ ਕਰਾਂਗੇ ਇੱਕ ਜਿਹੜੀ ਤਸਵੀਰ ਆ, ਪਿਛਲੇ ਕੱਲ੍ਹ ਦਿਨ WhatsApp group ਤੇ ਇੱਕ ਸਾਹਮਣੇ ਆਈ ਸੀ, ਜਿਹਦੇ ਵਿੱਚ ਕਿਸਾਨ ਨੇ ਲਿਖਿਆ ਸੀ ਕਿ ਉਹਨਾਂ ਨੇ ਕਿਸੇ ਦੇ ਕਹਿਣ ਤੇ NPK boron ਦੀ ਸਪਰੇਅ ਕੀਤੀ ਤੇ ਝੋਨੇ ਦੇ ਪੱਤੇ ਮੱਚ ਗਏ। ਸੋ ਇਹ ਜਿਵੇਂ ਤਸਵੀਰ ਦੇਖ ਰਹੇ ਹੋ, ਇਹਦੇ ਪੱਤੇ ਜਿਹੜੇ ਉੱਪਰਲੇ ਕਹਿ ਦਈਏ ਆਪਾਂ ਸਿਖਰਲਾ ਪਾਸਾ ਹੁੰਦਾ ਪੱਤਿਆਂ ਦਾ, ਉਹ ਮੱਚਿਆ ਹੋਇਆ। ਅਤੇ ਇਸੇ ਸੰਬੰਧਿਤ ਚਲੋ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਨ ਲਈ ਹਾਜ਼ਰ ਹੋਇਆ। ਤਸਵੀਰ ਮਿਲੀ, ਸੋ ਉਸੇ ਦੇ ਨਾਲ ਇਹ ਵੀਡੀਓ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨ ਦਾ ਵਿਚਾਰ ਆਇਆ, ਤਾਂ ਜੋ ਅੱਗੇ ਹੋਰ ਕਿਸਾਨਾਂ ਦਾ ਕੋਈ ਇਸ ਤਰ੍ਹਾਂ ਦਾ ਨੁਕਸਾਨ ਨਾ ਹੋ ਸਕੇ। ਸੋ ਇਹ ਜਿਹੜੇ ਪੱਤੇ ਮੱਚੇ ਨੇ, ਇਹਦੇ ਵਿੱਚ ਸਭ ਤੋਂ ਵੱਡਾ ਜਿਹੜਾ ਰੋਲ ਹੁੰਦਾ ਹੈ ਉਹ ਹੁੰਦਾ ਹੈ ਨਾਈਟ੍ਰੋਜਨ ਦਾ। NPK ਵਰਤਦੇ ਨੇ ਆਪਣੇ ਕਿਸਾਨ 13-0-45, ਅਤੇ ਇਹਦਾ ਵਿੱਚ ਕੀ ਇਹਦੇ ਕਾਰਨ ਨੇ, ਕਿਉਂ ਮੱਚ ਜਾਂਦੀ ਹੈ? ਇਹਦਾ ਸਭ ਤੋਂ ਜਿਹੜਾ ਪਹਿਲਾ ਤਾਂ ਕਾਰਨ ਹੁੰਦਾ ਹੈ ਓਵਰਡੋਜ਼, ਕਿਉਂਕਿ ਆਪਣੇ ਕਿਸਾਨ ਕਹਿੰਦੇ ਨੇ ਵੀ ਕਈ ਕਿਸਾਨ ਸੋਚਦੇ ਨੇ ਵੀ ਇਹ ਜਿੰਨੀ ਇਹਦੀ ਆਪਾਂ ਡੋਜ਼ ਵਰਤਾਂਗੇ ਝਾੜ ਵਧੂਗਾ, ਕਿਲੋ 1.5 ਕਿਲੋ ਨਾਲ ਕੁਛ ਨਹੀਂ ਹੋਣਾ, 2 ਕਿਲੋ ਵਰਤੋ, 3 ਕਿਲੋ ਵਰਤੋ, ਅਤੇ ਉਹਦੇ ਨਾਲ ਇਹਦਾ ਜਿਹੜਾ ਬਰਨਿੰਗ ਹੋ ਜਾਂਦੀ ਹੈ ਪੱਤੇ, ਕਿਉਂਕਿ ਇਹਨਾਂ ਦਿਨਾਂ ਵਿੱਚ ਦੁਪਹਿਰ ਵੇਲੇ ਧੁੱਪ ਜ਼ਿਆਦਾ ਹੁੰਦੀ ਹੈ ਅਤੇ ਉਸ ਕਰਕੇ ਇਹ ਜਿਹੜਾ ਨਾਈਟ੍ਰੋਜਨ ਹੈ ਇਹ ਪੱਤੇ ਉੱਪਰੋਂ ਬਰਨ ਕਰ ਦਿੰਦਾ, ਮਚਾ ਦਿੰਦਾ ਹੈ ਪੱਤਿਆਂ ਨੂੰ, ਪੱਤੇ ਝੁਲਸ ਜਾਂਦੇ ਨੇ। ਸੋ ਇਹਦੇ ਪਿੱਛੇ ਕਾਰਨ ਦੋ ਤਿੰਨ ਕਾਰਨ ਨੇ। ਇੱਕ ਤਾਂ ਹੋ ਗਿਆ NPK, ਉਹ NPK ਆਪਾਂ ਕੋਈ ਵਰਤਦੇ ਹਾਂ, 0-52-34 ਵਰਤੀਏ ਜਾਂ 13-0-45 ਵਰਤੀਏ, ਤਾਂ ਜੇਕਰ ਇਹਨਾਂ ਦੀ ਆਪਾਂ ਡੋਜ਼ ਓਵਰ ਕਰ ਦਿੰਦੇ ਹਾਂ ਤਾਂ ਉਹਦੇ ਨਾਲ ਪੱਤੇ ਮੱਚਦੇ ਨੇ। ਡੋਜ਼ ਓਵਰ ਕਰ ਦਿੰਦੇ ਹਾਂ ਪਰ ਆਪਾਂ ਸਪਰੇਅ ਦੇ ਵਿੱਚ ਪਾਣੀ ਦੀ ਮਾਤਰਾ ਨਹੀਂ ਵਧਾਉਂਦੇ, ਪਾਣੀ 150 ਲੀਟਰ ਵਰਤਦੇ ਨੇ, 125 ਲੀਟਰ ਕਈ ਕਿਸਾਨ ਵਰਤਦੇ ਨੇ। ਅਤੇ ਇੱਥੇ ਤੁਹਾਨੂੰ ਦੱਸ ਦਈਏ ਕਿ ਜੇਕਰ ਤੁਸੀਂ 1 ਕਿਲੋ NPK 13-0-45 ਵਰਤਣੀ ਹੈ ਤਾਂ ਘੱਟੋ ਘੱਟ 125 ਤੋਂ 150 ਲੀਟਰ ਪਾਣੀ ਲਗਾਓ। ਜੇਕਰ 2 ਕਿਲੋ ਵਰਤਣੀ ਹੈ ਤਾਂ 200 ਲੀਟਰ ਤੋਂ ਘੱਟ ਪਾਣੀ ਤੁਸੀਂ ਪਰ ਏਕੜ ਦਾ ਨਹੀਂ ਲਗਾਉਣਾ। ਕਹਿਣ ਦਾ ਭਾਵ ਹੈ ਕਿ ਜਿਹੜੇ ਇੰਜਣ ਵਾਲੇ ਪੰਪ ਨੇ ਉਹ 7 ਤੋਂ 8 ਪੰਪ ਲਗਾਓ, ਫਿਰ 1% ਵੀ ਜਿਹੜੀ ਪੱਤਿਆਂ ਦੀ ਬਰਨਿੰਗ ਨਹੀਂ ਹੋਊਗੀ। ਇੱਕ ਤਾਂ ਹੋ ਗਿਆ ਓਵਰਡੋਜ਼ ਤੋਂ ਬਚੋ। ਫਿਲਹਾਲ ਜੇ ਦੇਖਿਆ ਜਾਵੇ ਤਾਂ ਪਰ ਏਕੜ ਦੇ ਹਿਸਾਬ ਨਾਲ 1.5 ਕਿਲੋ ਤੋਂ ਲੈ ਕੇ 2 ਕਿਲੋ ਤੱਕ ਡੋਜ਼ ਬਹੁਤ ਹੁੰਦੀ ਹੈ। ਜੇਕਰ ਆਪਣੀ ਰਾਏ ਨਾਲ ਚੱਲੀਏ ਤਾਂ 1.5 ਕਿਲੋ ਵਰਤੋ, ਬਹੁਤ ਜ਼ਿਆਦਾ ਵਧੀਆ ਰਿਜ਼ਲਟ ਦਿੰਦੀ ਹੈ। ਜ਼ਿਆਦਾ ਓਵਰਡੋਜ਼ ਦਾ ਕੋਈ ਫਾਇਦਾ ਨਹੀਂ ਹੈ, ਕਿਉਂਕਿ ਇਹ ਨਾਈਟ੍ਰੋਜਨ ਅੱਗੇ ਜਾ ਕੇ ਸੁੰਡੀ ਦੀ ਪੱਤਾ ਲਪੇਟ ਜਾਂ ਗੋਭ ਨੂੰ ਵੀ ਸੱਦਾ ਦੇ ਸਕਦੀ ਹੈ। ਠੀਕ ਹੈ ਜੀ, ਪਹਿਲਾਂ ਤਾਂ ਓਵਰਡੋਜ਼ ਨਾ ਵਰਤੋ, ਜੇਕਰ ਡੋਜ਼ ਥੋੜ੍ਹੀ ਜਿਹੀ ਵਧਾਉਣੀ ਹੈ ਤਾਂ ਪਾਣੀ ਦੀ ਮਾਤਰਾ ਜ਼ਰੂਰ ਵਧਾਓ। ਅਤੇ ਬਾਕੀ ਸਵੇਰ ਦੇ 10-11 ਵਜੇ ਤੋਂ ਬਾਅਦ ਇਹ ਸਪਰੇਅ ਨਾ ਕਰੋ ਕੋਈ ਵੀ NPK ਵਾਲੀ ਆ, 10-11 ਵਜੇ ਤੋਂ ਲੈ ਕੇ ਸ਼ਾਮ ਦੇ 3 ਵਜੇ ਤੱਕ। ਇਸ ਸਮੇਂ ਜੇਕਰ ਤੁਸੀਂ ਸਪਰੇਅ ਕਰੋਗੇ ਤਾਂ ਪੱਤੇ ਬਰਨ ਹੋਣੇ ਯਾਨੀ ਕਿ ਮੱਚਣ ਦੀ ਸਮੱਸਿਆ ਆਉਣ ਦੇ ਚਾਂਸ ਵੱਧ ਜਾਂਦੇ ਨੇ।
ਅਤੇ ਉਸ ਤੋਂ ਇਲਾਵਾ ਜ਼ਿਆਦਾ 3-4 ਤੋਂ ਜ਼ਿਆਦਾ ਸਪਰੇਹਾਂ ਮਿਕਸ ਨਾ ਕਰੋ। ਬਾਕੀ ਸਪਰੇਹਾਂ ਦਾ ਘੋਲ ਬਣਾਉਣਾ, ਕਿਉਂਕਿ ਇਹਨਾਂ ਦਿਨਾਂ ਵਿੱਚ ਕਿਹੜੀ ਸਪਰੇਅ ਚੱਲਣੀ ਹੈ? ਇੱਕ ਫੰਗੀਸਾਈਡ, ਇੱਕ ਆਪਣੀ ਤੇਲੇ ਵਾਲੀ ਹੈ। ਕਈ ਕਿਸਾਨ ਨਾਲ ਸੁੰਡੀ ਵਾਲੀ ਵੀ ਵਰਤਣਗੇ ਅਤੇ ਜਿਨ੍ਹਾਂ ਨੇ ਪਦਾਨ ਵਗੈਰਾ ਪਾ ਤੇ ਉਹ ਸੁੰਡੀ ਵਾਲੀ ਨਹੀਂ ਪਾਉਣਗੇ, ਅਤੇ ਜੇਕਰ ਪਾਉਂਦੇ ਨੇ ਸੁੰਡੀ ਵਾਲੀ ਤੀਜੀ ਹੋ ਗਈ ਅਤੇ ਚੌਥੀ ਹੋ ਗਈ ਆਪਣੀ NPK। ਚਾਰ ਸਪਰੇਹਾਂ ਮਿਲਾ ਕੇ ਕਰਾਂਗੇ ਤਾਂ ਉਹਨਾਂ ਦੇ ਮਾੜੇ ਨਤੀਜੇ ਆ ਸਕਦੇ ਨੇ। ਜੇਕਰ ਪਾਣੀ ਘੱਟ ਲਾਵਾਂਗੇ, ਦੁਪਹਿਰ ਦੇ ਵੇਲੇ ਟੈਂਪਰੇਚਰ ਜ਼ਿਆਦਾ 'ਚ ਸਪਰੇਅ ਕਰਾਂਗੇ ਤਾਂ ਪੱਤੇ ਮੱਚਣਗੇ, ਆਪਾਂ ਨੂੰ ਫਸਲ ਦੇ ਉੱਪਰ ਮਾੜੇ ਨਤੀਜੇ ਦੇਖਣ ਨੂੰ ਮਿਲ ਸਕਦੇ ਨੇ। ਤਾਂ ਹੋ ਸਕੇ ਇਹਨਾਂ ਦਾ ਜੇਕਰ ਤੁਸੀਂ ਚਾਰੋਂ ਦਵਾਈਆਂ ਇਕੱਠੀਆਂ ਕਰਨੀਆਂ ਹੀ ਕਰਨੀਆਂ ਤਾਂ ਘੋਲ ਇਹਨਾਂ ਦਾ ਅਲੱਗੋ ਅਲੱਗ ਬਣਾਓ, ਚਾਰੇ ਕਿਸੇ ਵੱਡੇ ਬਾਲਟੀਆਂ ਦੇ ਵਿੱਚ ਜਾਂ ਕਿਸੇ ਵੱਡੇ ਬਰਤਨਾਂ ਦੇ ਵਿੱਚ, ਅਤੇ ਪੰਪ 'ਚ ਇਕੱਠਾ ਕਰ ਸਕਦੇ ਹੋ, ਪਰ ਪਾਣੀ ਦੀ ਮਾਤਰਾ ਥੋੜ੍ਹੀ ਜਿਹੀ ਆ ਵਧਾ ਦਿਓ, 150 ਲੀਟਰ ਵਧਾ ਦਿਓ। ਜੇਕਰ 100 ਲੀਟਰ ਲਗਾ ਰਹੇ ਹੋ ਤਾਂ 150 ਕਰ ਦਿਓ, ਜੇ 150 ਕਰ ਰਹੇ ਹੋ ਤਾਂ 200, ਜਾਣੀ ਕਿ ਕਹਿਣ ਦਾ ਭਾਵ ਹੈ ਕਿ 150 ਤੋਂ 200 ਲੀਟਰ ਘੱਟੋ ਘੱਟ ਪਾਣੀ ਲਗਾਓ। ਇਹਦੇ ਨਾਲ ਆਪਾਂ ਨੂੰ ਰਿਜ਼ਲਟ ਵਧੀਆ ਮਿਲਣਗੇ ਸਾਰੀਆਂ ਸਪਰੇਹਾਂ ਦੇ। ਅਤੇ ਦੂਜਾ ਹੁਣ ਲੱਗੇ ਹੱਥ ਇਹ ਵੀ ਗੱਲ ਕਰ ਲੈਂਦੇ ਹਾਂ ਵੀ ਇਹਨਾਂ ਦਾ ਫਸਲਾਂ ਦੇ ਵਿੱਚ ਕੀ ਕਹਿ ਦਈਏ ਵੀ ਆਪਣਾ ਯੋਗਦਾਨ ਹੈ ਝਾੜ ਵਧਾਉਣ ਦੇ ਵਿੱਚ NPK ਦੇ ਵਿੱਚ। NPK ਦੇ ਵਿੱਚ ਜਿਹੜਾ ਮੇਨ ਰੋਲ ਹੁੰਦਾ ਹੈ ਇਸ ਸਟੇਜ ਦੇ ਵਿੱਚ ਗੋਭ ਬਣਨ ਸਮੇਂ ਸਪਰੇਅ ਕਰਨੀ ਚਾਹੀਦੀ ਹੈ। ਜਦੋਂ ਗੋਭ ਬਣ ਰਹੀ ਹੈ, ਛਿੱਟਾ ਜਾਂ ਮੁੰਜਰ ਝੋਨੇ ਦੀ ਉਹ ਬਾਹਰ ਨਿਕਲਣ ਤੋਂ ਪਹਿਲਾਂ ਸਪਰੇਅ ਕਰਨੀ ਹੈ, ਕਿਉਂਕਿ ਜੇਕਰ ਮੁੰਜਰਾਂ ਨਿਕਲੀਆਂ ਤੇ ਕਰੋਗੇ ਤਾਂ NPK ਦਾ ਉਲਟਾ ਪ੍ਰਭਾਵ ਆਊਗਾ, ਦਾਣੇ ਕਾਲੇ ਪੈ ਜਾਣੇ ਨੇ ਉੱਪਰ ਤੋਂ, ਜਿਹੜਾ ਦਾਣਿਆਂ ਦੀ ਚਮਕ ਆ ਉਹ ਖਰਾਬ ਹੋ ਜਾਣੀ ਹੈ। ਸੋ ਇਹ ਵੀ ਗੱਲ ਧਿਆਨ ਦੇ ਵਿੱਚ ਰੱਖਣ ਦੀ ਲੋੜ ਹੈ। ਬਾਕੀ ਇਹਦੇ ਵਿੱਚ ਮੇਨ ਰੋਲ ਹੁੰਦਾ ਹੈ ਸਭ ਤੋਂ ਜ਼ਿਆਦਾ ਪੋਟਾਸ਼ ਦਾ ਰੋਲ ਹੁੰਦਾ ਹੈ, ਕਿਉਂਕਿ ਪੋਟਾਸ਼ ਨੇ ਹੀ ਦਾਣੇ ਨੂੰ ਨਿੱਗਰ, ਨਰੋਆ ਅਤੇ ਚਮਕਦਾਰ ਬਣਾਉਣਾ ਹੈ। ਸੋ ਜੇਕਰ ਇਹਨਾਂ ਦਿਨਾਂ ਵਿੱਚ ਪੋਟਾਸ਼ ਫਸਲ ਨੂੰ ਮਿਲ ਜਾਂਦੀ ਹੈ ਤਾਂ ਫਸਲ ਦੀ ਕੁਆਲਿਟੀ ਵਧੀਆ ਆਉਂਦੀ ਹੈ ਅਤੇ ਝਾੜ ਦੇ ਵਿੱਚ ਵੀ ਵਾਧਾ ਹੁੰਦਾ ਹੈ। ਪੋਟਾਸ਼ ਜੇਕਰ ਤੁਸੀਂ ਚਾਹੋ ਤਾਂ ਜਿਹੜਾ ਆਖਰੀ ਯੂਰੀਆ ਉਹਦੇ ਨਾਲ ਮਿਲਾ ਕੇ ਖੇਤ ਵਿੱਚ 25-30 ਕਿੱਲੋ ਛਿੱਟਾ ਵੀ ਪਾ ਸਕਦੇ ਹੋ 60% ਵਾਲੀ ਦਾ, ਨਹੀਂ ਫਿਰ ਸਪਰੇਅ ਵਿੱਚ ਵੀ ਕੋਈ ਪੋਟਾਸ਼ ਵਰਤ ਸਕਦੇ, ਜਿਵੇਂ 05234 ਪਾ ਸਕਦੇ ਹੋ, 13-045 ਪਾ ਸਕਦੇ ਹੋ, ਅਤੇ ਜੇਕਰ ਚਾਹੋ ਤਾਂ ਤੁਸੀਂ 0-0-50 ਵੀ ਕਰ ਸਕਦੇ ਹੋ। ਵਰਤੇ ਹੋਏ ਆਪਣੇ ਤਜਰਬੇ ਨੇ, 0-50 ਵੀ ਕਿੱਲੋ ਵਰਤ ਸਕਦੇ ਹੋ, ਵਧੀਆ ਰਿਜ਼ਲਟ ਦੇ ਦਿੰਦੀ ਹੈ। ਪਰ ਇੱਕ ਗੱਲ ਧਿਆਨ ਰੱਖਣੀ ਹੈ, ਦੁਪਹਿਰ ਵੇਲੇ ਟੈਂਪਰੇਚਰ ਹਾਈ ਵੇਲੇ ਸਪਰੇਅ ਨਹੀਂ ਕਰਨੀ, ਪਾਣੀ ਥੋੜ੍ਹਾ ਜਿਹਾ ਜ਼ਿਆਦਾ ਲਗਾਓ।